ਹੋਇਆ ਕੀ ਜੇ ਧੀ ਜੰਮ ਪਈ, ਭਾਗ ਦੂਜਾ, ਲੇਖਿਕਾ ਨਰਿੰਦਰ ਕੌਰ ਖੱਟੜਾ ਜੀ। ਤਰਸੇਮ ਅਤੇ ਲਾਲੀ ਦੋਨੇ ਆਪਣੀ ਧੀ ਨੂੰ ਬਹੁਤ ਪਿਆਰ ਕਰਦੇ। ਉਹਨਾਂ ਲਈ ਚੰਨੋ ਖੁਸ਼ੀਆਂ ਲੈ ਕੇ ਆਈ ਸੀ। ਚੰਨੋ ਦੇ ਆਉਣ ਤੋਂ ਬਾਅਦ ਤਰਸੇਮ ਆਪਣਾ ਜ਼ਿਆਦਾ ਸਮਾਂ ਚੰਨੋ ਨਾਲ ਹੀ ਬਿਤਾਉਂਦਾ। ਲਾਲੀ ਵੀ ਚੰਨੋ ਤੋਂ ਆਪਣੀ ਜਾਨ ਵਾਰਦੀ ਸੀ। ਲੋਕ ਲਾਲੀ ਤੇ ਤਰਸੇਮ ਨੂੰ ਵਧਾਈਆਂ ਦਿੰਦੇ, ਪਰ ਨਾਲ ਹੀ ਬੋਲ ਦਿੰਦੇ, ਇੰਨੇ ਸਾਲਾਂ ਬਾਅਦ ਬੱਚਾ ਹੋਇਆ, ਉਹ ਵੀ ਕੁੜੀ ਹੋ ਗਈ, ਹੁਣ ਤਾਂ ਰੱਬ ਮੁੰਡਾ ਦੇ ਦਿੰਦਾ। ਤਰਸੇਮ ਤੇ ਲਾਲੀ ਨੂੰ ਇਸ ਗੱਲ ਨਾਲ ਕੋਈ ਫਰਕ ਨਾ ਪੈਂਦਾ, ਕਿਉਂਕਿ ਉਹਨਾਂ ਨੂੰ ਤਾਂ ਸਿਰਫ ਆਪਣੀ ਔਲਾਦ ਤੱਕ ਮਤਲਬ ਸੀ। ਉਹ ਚਾਹੁੰਦੇ ਸਨ ਕਿ ਉਹਨਾਂ ਦੇ ਘਰ ਬੱਚਾ ਹੋਵੇ, ਮੁੰਡਾ ਹੋਵੇ ਜਾਂ ਕੁੜੀ, ਇਸ ਨਾਲ ਕੋਈ ਮਤਲਬ ਨਹੀਂ ਸੀ। ਪਰ ਇਸ ਦਾ ਅਸਰ ਤਰਸੇਮ ਦੀ ਮਾਤਾ ਚੰਨੋ ਦੀ ਦਾਦੀ ਤੇ ਜ਼ਰੂਰ ਹੋਇਆ। ਉਹ ਚੰਨੋ ਦੇ ਜਨਮ ਨੂੰ ਲੈ ਕੇ ਬਿਲਕੁਲ ਵੀ ਖੁਸ਼ ਨਹੀਂ ਸੀ। ਉਹ ਚੰਨੋ ਨੂੰ ਆਪਣੀ ਪੋਤੀ ਨਹੀਂ ਸੀ ਮੰਨਦੀ। ਉਹ ਚੰਨੋ ਨੂੰ ਬਹੁਤ ਨਫ਼ਰਤ ਕਰਦੀ ਸੀ। ਕੁਝ ਸਮਾਂ ਬਾਅਦ ਲਾਲੀ ਦੀ ਦਰਾਣੀ ਨੇ ਘਰ ਵਿੱਚ ਕਲੇਸ਼ ਕਰ ਲਿਆ ਤੇ ਆਪਣੀ ਸੱਸ ਨੂੰ ਨਾਲ ਲੈ ਕੇ ਅੱਡ ਹੋ ਗਈ। ਦੂਜੇ ਪਾਸੇ ਦੂਜਾ ਪਰਿਵਾਰ ਅੱਡ ਹੋ ਗਿਆ। ਲਾਲੀ ਦੀ ਜਠਾਣੀ ਤੇ ਲਾਲੀ ਇਕੱਠੀਆਂ ਰਹੀਆਂ। ਲਾਲੀ ਦੇ ਜਠਾਣੀ ਵੀ ਚੰਨੋ ਨੂੰ ਆਪਣੀ ਧੀ ਸਮਝਦੀ ਸੀ। ਚੰਨੋ ਆਪਣੇ ਮਾਪਿਆਂ ਦੀ ਇਕਲੌਤੀ ਔਲਾਦ ਸੀ। ਮਾਪੇ ਉਸ ਨੂੰ ਪੂਰੇ ਲਾਡਾਂ ਚਾਵਾਂ ਨਾਲ ਪਾਲਦੇ, ਪਰ ਇਸ ਦੇ ਨਾਲ ਨਾਲ ਉਹ ਆਪਣੀ ਤਾਈ ਦੀ ਵੀ ਬੀਬੀ ਧੀ ਸੀ। ਲਾਲੀ ਦੀ ਜਠਾਣੀ ਦਾ ਇੱਕ ਪੁੱਤਰ ਸੀ ਲਾਡੀ। ਉਹ ਸਕੂਲ ਪੜ੍ਹਨ ਜਾਂਦਾ ਤੇ ਘਰ ਆ ਕੇ ਉਹ ਵੀ ਚੰਨੋ ਨਾਲ ਖੇਡਦਾ। ਚੰਨੋ ਦਾ ਲਾਡੀ ਨਾਲ ਬਹੁਤ ਪਿਆਰ ਸੀ। ਉਹ ਦੋਵੇਂ ਇੱਕ ਦੂਜੇ ਦਾ ਬਹੁਤ ਕਰਦੇ ਸਨ। ਚੰਨੋ 5 ਸਾਲ ਦੀ ਹੋਈ ਤਾਂ ਉਸ ਨੂੰ ਸਕੂਲ ਵਿੱਚ ਪੜ੍ਹਨ ਲਈ ਪਾਇਆ ਗਿਆ। ਉਹ ਪੜ੍ਹਨ ਵਿੱਚ ਬਹੁਤ ਹੁਸ਼ਿਆਰ ਸੀ। ਉਹ ਖੂਬ ਮਨ ਲਗਾ ਕੇ ਪੜ੍ਹਾਈ ਕਰਦੀ। ਸਾਰੇ ਅਧਿਆਪਕ ਚੰਨੋ ਦੀਆਂ ਸਿਫਤਾਂ ਕਰਦੇ ਨਾ ਥੱਕਦੇ। ਚੰਨੋ ਦਾ ਭਰਾ ਲਾਡੀ ਉਸ ਨੂੰ ਸਕੂਲ ਛੱਡ ਕੇ ਆਉਂਦਾ ਤੇ ਉਸ ਨੂੰ ਘਰੋਂ ਲੈ ਕੇ ਵੀ ਆਉਂਦਾ ਸੀ। ਲਾਡੀ ਆਪਣੀ ਲਾਡਲੀ ਭੈਣ ਚੰਨੋ ਉੱਤੋਂ ਜਾਨ ਵਾਰਦਾ ਸੀ। ਹੁਣ ਲਾਡੀ ਵੀ ਪੜ੍ਹਾਈ ਲਿਖਾਈ ਕਰਕੇ ਪਿੰਡ ਵਿੱਚ ਹੀ ਖੇਤੀ ਕਰਨ ਲੱਗ ਪਿਆ। ਉਹ ਆਪਣੇ ਚਾਚੇ ਤੇ ਪਿਤਾ ਨਾਲ ਖੇਤੀ ਵਿੱਚ ਜ਼ਿਆਦਾ ਦਿਲਚਸਪੀ ਲੈਂਦਾ। ਚੰਨੋ ਪੜ੍ਹਨ ਵਿੱਚ ਤੇਜ਼ ਸੀ, ਉਹ ਖੂਬ ਪੜ੍ਹਦੀ। ਲਾਡੀ ਚੰਨੋ ਦੀ ਪੜ੍ਹਾਈ ਵਿੱਚ ਸਹਾਇਤਾ ਕਰਦਾ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ? ਰਹਿੰਦਾ ਭਾਗ ਤੁਹਾਨੂੰ ਕੱਲ੍ਹ ਨੂੰ ਸੁਣਾਵਾਂਗੇ ਜੀ। ਪੂਰੀ ਕਹਾਣੀ ਸੁਣਨ ਲਈ ਕੱਲ੍ਹ ਵਾਲਾ ਭਾਗ ਜ਼ਰੂਰ ਸੁਣਨਾ ਜੀ। ਅੰਤ ਤੱਕ ਸੁਣਨ ਲਈ ਬਹੁਤ ਬਹੁਤ ਧੰਨਵਾਦ ਜੀ।